ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਗਲੇ ਐਤਵਾਰ ਸੱਤ ਤਰੀਕ ਨੂੰ ਅ, ਜੁਲਾਈ ਦੀ ਨੂੰ ਸਿੰਘ ਸਭਾ ਸਲੋਹ ਕਬੱਡੀ ਕਲੱਬ ਦਾ ਟੂਰਨਾਮੈਂਟ ਆ। ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਆ, ਪਲੀਜ਼ ਹਮ ਹਮਾ ਕੇ ਆਓ। ਬੜੇ ਵਧੀਆ ਸਾਡਾ ਪ੍ਰੋਗਰਾਮ ਹੈ ਉੱਥੇ ਤੇ ਮੈਚ ਵੀ ਬੜੇ ਵਧੀਆ ਹੋ ਰਹੇ ਆ। ਸਾਰਿਆਂ ਦਰਸ਼ਕਾਂ ਨੂੰ ਫੇਰ ਦੁਬਾਰੇ ਬੇਨਤੀ ਕਰਦੇ ਆ ਜੀ, ਪਲੀਜ਼ ਸਾਰੇ ਜਾਣੇ ਪਹੁੰਚੋ ਉੱਥੇ, ਤਾਂ ਜੋ ਕਿ ਵਧੀਆ ਮੈਚ ਜਿਹੜੇ ਅਸੀਂ ਤੁਹਾਨੂੰ ਦਿਖਾ ਸਕੀਏ। ਜਿਹੜਾ ਗਰਾਊਂਡ ਦਾ ਐਡਰੈਸ ਆ, ਉਹ ਗੋਲਡੀ ਭਾਜੀ ਤੁਹਾਨੂੰ ਦੱਸਣਗੇ ਤੇ ਲੋਕੇਸ਼ਨ ਸਾਰੀ। Thank you ਜੀ।
ਇਸ ਸਾਲ ਸਾਨੂੰ ਜਿਹੜੀ ਗਰਾਊਂਡ ਮਿਲੀ ਆ, ਉਹ ਹੈਗੀ Kedermister Park Langley, post code ਹੋਏਗਾ S L three seven Q B। ਉੱਥੇ ਆਪਾਂ ਦਸ ਕੁ ਸਾਲ ਪਹਿਲਾਂ ਵੀ ਮੇਲੇ ਕਰਾਏ ਲਗਾਤਾਰ ਚਾਰ ਪੰਜ ਸਾਲ। ਬਹੁਤ ਵਧੀਆ ਗਰਾਊਂਡ ਆ ਤੇ ਬਾਕੀ ਦਰਸ਼ਕਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਸ਼ਰਾਬ ਵਗੈਰਾ ਬਿਲਕੁਲ ਨਹੀਂ ਅੰਦਰ ਜਾਣ ਦੇਣੀ ਤੇ ਬਿਲਕੁਲ ਕੌਂਸਲ ਦੀ ਗਰਾਊਂਡ ਆ ਉਹ, ਪੂਰੀ ਸਿਕਿਉਰਿਟੀ ਟਾਈਟ ਹੋਊਗੀ, ਬਿਲਕੁਲ ਸ਼ਾਂਤੀ ਦੇ ਨਾਲ ਸਾਰੇ ਵਧੀਆ ਮੈਚ ਕਰਾਉਣੇ ਆ। ਆਪਾਂ ਟਾਈਮ ਨਾਲ ਸ਼ੁਰੂ ਕਰਾ ਕੇ ਟਾਈਮ ਨਾਲ ਫਿਨਿਸ਼ ਕਰਾਉਣੇ ਆ। ਸਾਰੇ ਦਰਸ਼ਕਾਂ ਨੂੰ ਬੇਨਤੀ ਆ ਵੀ ਟਾਈਮ ਨਾਲ ਸਾਰੇ ਪਹੁੰਚੋ ਹੁੰਮ ਹੁਮਾ ਕੇ। Thank you.
ਹਾਂਜੀ, ਫਿਰ England Kabaddi Federation ਵੱਲੋਂ ਸਾਰਿਆਂ ਨੂੰ, ਜਿੱਦਾਂ ਅੱਜ ਸੱਪ ਨਿਕਲੇ, ਇੱਦਾਂ ਸੱਪ ਨਿਕਲਣੇ ਉਧਰ ਨੂੰ ਤੇ ਥਾਪੀਆਂ ਵੱਜਣਗੀਆਂ। ਆਓ ਹੁੰਮ ਹੁਮਾ ਕੇ England Kabaddi Federation ਦੇ ਪੇਜ ਨੂੰ ਵੀ ਲਾਈਕ ਕਰੋ ਤੇ ਨਾਲੇ ਉਧਰ ਨੂੰ ਆਣ ਕੇ ਵੇਖੋ ਕਿੱਦਾਂ ਕਬੱਡੀਆਂ ਪੈਂਦੀਆਂ ਤੇ ਧੱਕੇ ਪੈਂਦੇ ਆ। ਤੇ ਸ਼ੀਰਾ ਪ੍ਰਧਾਨ ਦੀ ਪ੍ਰਧਾਨਗੀ ਥੱਲੇ, ਗੋਲਡੀ ਸਾਡੇ Slough ਤੋਂ, ਕੁਲਵੰਤ ਚੱਠਾ ਪ੍ਰਧਾਨ ਜੀ, ਸਾਰੇ ਖੁੱਲੇ ਸੱਦੇ ਦਿੰਦੇ ਆ। ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇੱਕ ਖਾਸ ਗੱਲ ਹੈ ਜੀ, ਇੰਟਰਨੈਸ਼ਨਲ ਜਿੰਨੇ ਵੀ ਪੁਰਾਣੇ ਪਲੇਅਰ ਹੈਗੇ ਆ, ਕਬੱਡੀ ਖੇਡ ਚੁੱਕੇ ਆ, ਉਹਨਾਂ ਲਈ ਸਪੈਸ਼ਲ ਆ। ਉਹਨਾਂ ਦੀ ਕੋਈ ਟਿਕਟ ਨਹੀਂ ਹੈਗੀ ਜੀ, ਫ੍ਰੀ ਆਫ ਐਂਟਰੀ ਹੈਗੀ ਉਹਨਾਂ ਦੀ। ਤੇ ਸਾਡਾ ਉੱਥੇ ਇੱਕ ਬੰਦਾ ਹੋਊਗਾ, ਉਹਨਾਂ ਦੀ ਟਿਕਟ ਜਿਹੜੀ ਆ ਹੱਥ ਨੂੰ ਲਾਊਗਾ। ਜਿੰਨੇ ਪੁਰਾਣੇ ਪਲੇਅਰ ਆ, ਪਲੀਜ਼ ਟਰਾਈ ਕਰੋ ਜੀ ਉਹ Slough ਵਾਲੇ ਟੂਰਨਾਮੈਂਟ ਤੇ ਪਹੁੰਚਣ ਦੀ। Thank you ਜੀ।